ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਦਰਾਂ ਅਗਸਤ ਨੂੰ ਅਠੱਤਰਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਲਾਲ ਕਿਲੇ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਇਹ ਕਹਿੰਦੇ ਸੁਣੇ ਗਏ ਆਪਣੇ ਇੱਕ ਸੌ ਤਿੰਨ ਮਿੰਟ ਦੇ ਭਾਸ਼ਣ ਦੇ ਵਿੱਚ ਇੱਕ ਨੁਕਤਾ ਇਹ ਵੀ ਉਠਾਇਆ ਕਿ ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਇਹ ਹੋਣਾ ਚਾਹੀਦਾ, ਸਾਰੇ ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ। ਐਵੇਂ ਸਾਰਾ ਸਾਲ ਚੋਣਾਂ 'ਚ ਲੱਗੇ ਰਹਿੰਦੇ ਹਾਂ ਅਸੀਂ ਤੇ ਸਾਡੇ ਵਿਕਾਸ ਦੇ ਵਿੱਚ ਰੁਕਾਵਟ ਪੈਂਦੀ ਹੈ, ਇਹ ਉਹਨਾਂ ਦਾ ਕਹਿਣਾ ਸੀ। ਇੱਕ ਦਿਨ ਬਾਅਦ ਚਾਰ ਸੂਬਿਆਂ ਦੀਆਂ ਚੋਣਾਂ ਦਾ ਜਿਹੜਾ ਐਲਾਨ ਹੋਣਾ ਸੀ, ਉਹਦੇ ਵਿੱਚ ਸਿਰਫ ਦੋ ਸੂਬਿਆਂ ਦਾ ਐਲਾਨ ਹੋਇਆ ਹੈ, ਜੰਮੂ ਕਸ਼ਮੀਰ ਤੇ ਹਰਿਆਣਾ। ਮਹਾਰਾਸ਼ਟਰ ਤੇ ਝਾਰਖੰਡ ਇਹਨਾਂ ਨੂੰ ਛੱਡ ਦਿੱਤਾ ਗਿਆ। ਸਿਰਫ ਤੇ ਸਿਰਫ ਕਿਹਾ ਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਪੜਾਵਾਂ 'ਚ ਚੋਣ ਹੋਊ, ਅਠਾਰਾਂ ਸਤੰਬਰ, ਪੱਚੀ ਸਤੰਬਰ ਤੇ ਇੱਕ ਅਕਤੂਬਰ। ਹਰਿਆਣਾ ਦੇ ਵਿੱਚ ਇੱਕ ਅਕਤੂਬਰ ਨੂੰ ਚੋਣ ਹੋਏਗੀ। ਤੇ ਇਹ ਕਿਹਾ ਮਹਾਰਾਸ਼ਟਰ 'ਚ ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ? ਝਾਰਖੰਡ 'ਚ ਕਿਉਂ ਨਹੀਂ ਹੋ ਰਹੀ? ਵੱਡੇ ਸਵਾਲ ਨੇ, ਇਹ ਤੇ ਗੱਲ ਕਰਦੇ ਆ। ਤੇ ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫਿਰ ਉਹੀ ਅਪੀਲ ਜਿਹੜੀ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਜਿਹੜੀ ਮੈਂ ਕਰ ਰਿਹਾ ਸੀ ਕਿ ਚੋਣ ਵਿਧਾਨ ਸਭਾ ਦੀ ਹੋਣੀ ਹੈ ਤਿੰਨ ਨਵੰਬਰ ਨੂੰ, ਹਰਿਆਣੇ ਦੀ ਜਿਹੜੀ ਵਿਧਾਨ ਸਭਾ ਉਹਦੀ ਅਵਧੀ ਸਮਾਪਤ ਹੋ ਰਹੀ ਹੈ ਤੇ ਦੂਜੇ ਪਾਸੇ ਮਹਾਰਾਸ਼ਟਰ ਦੀ ਤੇਈ ਨਵੰਬਰ ਨੂੰ ਹੋ ਰਹੀ ਹੈ ਔਰ ਜੰਮੂ ਕਸ਼ਮੀਰ 'ਚ ਤਾਂ ਚੋਣ ਹੋਈ ਨਹੀਂ ਪਿਛਲੇ ਦਸ ਸਾਲ ਤੋਂ। ਤੇ ਜਿਹੜੀ ਪਾਰਟੀ ਆ ਭਾਰਤੀ ਜਨਤਾ ਪਾਰਟੀ, ਇਹ ਦਾਅਵਾ ਕਰਦੀ ਹੈ ਕਿ ਜੀ ਅਸੀਂ ਇੱਕ ਦੇਸ਼ ਦੇ ਵਿੱਚ ਇੱਕੋ ਸੰਵਿਧਾਨ ਲਾਗੂ ਕਰਤਾ, ਧਾਰਾ ਤਿੰਨ ਸੌ ਸੱਤਰ ਹਟਾਤੀ ਤੇ ਹੁਣ ਅਸੀਂ ਚੋਣ ਕਰਾ ਰਹੇ ਹਾਂ। ਚੋਣ ਵੀ ਤਾਂ ਹੋ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ ਕਿਉਂਕਿ ਤੀਹ ਸਤੰਬਰ ਤੱਕ ਹੁਕਮ ਸੀ ਸੁਪਰੀਮ ਕੋਰਟ ਦਾ ਕਿ ਤੁਸੀਂ ਚੋਣਾਂ ਕਰਾਓ, ਇਸ ਕਰਕੇ ਹੋ ਰਹੀਆਂ ਨੇ। ਬਾਕੀ ਸੂਬਿਆਂ 'ਚ ਚੋਣਾਂ ਹੋਣੀਆਂ ਸੀ। ਪਿਛਲੇ ਜੇ ਆਪਾਂ ਦੇਖੀਏ ਮਹਾਰਾਸ਼ਟਰ ਤੇ ਹਰਿਆਣਾ ਦੀ ਚੋਣ ਇਕੱਠੀ ਹੁੰਦੀ ਸੀ, ਪਰ ਇਸ ਵਾਰ ਨਹੀਂ ਹੋ ਰਹੀ। ਫਰਕ ਸਾਰਾ ਹੀ ਵੀਹ ਦਿਨ ਦਾ ਹੈ। ਤੇਈ ਤਰੀਕ ਨੂੰ ਖਤਮ ਹੋ ਰਹੀ ਹੈ ਮਹਾਰਾਸ਼ਟਰ ਦੀ ਜਿਹੜੀ ਅਸੈਂਬਲੀ ਦੀ ਹੈ, ਲੇਕਿਨ ਮਸਲੇ ਕੋਈ ਹੋਰ ਨੇ, ਉਹਨੂੰ ਸਮਝਦੇ ਹਾਂ ਆਪਾਂ। ਪਹਿਲਾਂ ਤਾਂ ਆਪਾਂ ਥੋੜ੍ਹੀ ਜਾਣਕਾਰੀ ਲੈ ਲਈਏ। ਜੰਮੂ ਕਸ਼ਮੀਰ ਦੇ ਵਿੱਚ ਹੁਣ ਪਹਿਲਾਂ ਸਤਾਸੀ ਸੀ, ਹੁਣ ਕੁੱਲ ਨੱਬੇ ਸੀਟਾਂ ਨੇ।
ਤੇ ਨੱਬੇ ਸੀਟਾਂ ਤੇ ਜਿਹੜੀ ਚੋਣ ਹੋਣੀ ਆ ਹੁਣ, ਅਠਾਰਾਂ ਸਤੰਬਰ ਨੂੰ ਪਹਿਲਾ ਪੜਾਅ, ਪੱਚੀ ਸਤੰਬਰ ਨੂੰ ਦੂਜਾ, ਇੱਕ ਅਕਤੂਬਰ ਨੂੰ ਤੀਜਾ। ਹਰਿਆਣਾ ਦਾ ਇੱਕ ਅਕਤੂਬਰ ਨੂੰ, ਦੋਨਾਂ ਦੇ ਵਿੱਚ ਨਤੀਜੇ ਆਉਣੇ ਨੇ ਚਾਰ ਨੂੰ। ਜੰਮੂ ਕਸ਼ਮੀਰ ਦੀਆਂ ਜਿਹੜੀਆਂ ਨੱਬੇ ਸੀਟਾਂ ਚੋਂ ਜਿਹੜਾ ਬੰਦਾ ਵੀ ਛਿਆਲੀ, ਜਿਹੜੀ ਵੀ ਪਾਰਟੀ ਛਿਆਲੀ ਸੀਟਾਂ ਛਿਆਲੀ ਜਿੱਤ ਜੂਗੀ, ਉਹ ਸਰਕਾਰ ਬਣਾ ਜੂਗੀ। ਇਸ ਤਰ੍ਹਾਂ ਹੁਣ ਤਿੰਨ ਫੇਜ਼ ਨੇ, ਜਿਹੜੀ ਪਹਿਲੇ ਫੇਜ਼ 'ਚ ਚੌਵੀ ਸੀਟਾਂ ਤੇ ਚੋਣ ਹੋਣੀ ਹੈ, ਵੋਟਾਂ ਪੈਣੀਆਂ ਨੇ। ਦੂਜੇ ਫੇਜ਼ ਦੇ ਵਿੱਚ ਜਿਹੜਾ ਉਨੱਤੀ ਅਗਸਤ ਨੂੰ ਹੋਣਾ ਹੈ, ਛੱਬੀ ਸੀਟਾਂ ਤੇ ਵੋਟਾਂ ਪੈਣੀਆਂ ਨੇ। ਤੀਜਾ ਫੇਜ਼ ਚਾਲੀ ਸੀਟਾਂ ਦਾ ਪੰਜ ਸਤੰਬਰ ਨੂੰ। ਮਤਲਬ ਕਿ ਪਹਿਲਾ ਚੌਵੀ ਸੀਟਾਂ ਪਹਿਲਾ ਫੇਜ਼ ਵੀਹ ਅਗਸਤ ਨੂੰ, ਦੂਜਾ ਉਨੱਤੀ ਅਗਸਤ ਨੂੰ, ਤੀਜਾ ਪੰਜ ਸਤੰਬਰ ਨੂੰ। ਇਹ ਹੈ ਜਿਹੜੀ ਹੈ ਐਲਾਨ ਕੀਤਾ। ਨੋਮੀਨੇਸ਼ਨ ਪਹਿਲੇ ਫੇਜ਼ ਦੀ ਸਤਾਈ ਨੂੰ, ਦੂਜੇ ਫੇਜ਼ ਦੀ ਪੰਜ ਸਤੰਬਰ ਨੂੰ, ਤੀਜੇ ਦੀ ਬਾਰਾਂ ਸਤੰਬਰ ਨੂੰ। ਤੇ ਵਾਪਸੀ ਨਾਮ ਦੀ ਲੈਣ ਦੀ ਤੀਹ ਅਗਸਤ ਪਹਿਲੀ ਫੇਜ਼ ਦੀ, ਨੌਂ ਸਤੰਬਰ ਦੂਜੇ ਦੀ, ਸਤਾਰਾਂ ਸਤੰਬਰ ਤੀਜੇ ਦੀ। VOTING ਅਠਾਰਾਂ, ਪੱਚੀ, ਇੱਕ ਅਕਤੂਬਰ, ਰਿਜ਼ਲਟ ਚਾਰ ਅਕਤੂਬਰ, ਇਹ ਉਹਨਾਂ ਨੇ ਕਿਹਾ। ਹੁਣ ਹਰਿਆਣਾ ਦੇ ਵੀ ਸੁਣ ਲਓ ਲੱਗਦੇ ਹੱਥ। ਹਰਿਆਣਾ ਦੇ ਵਿੱਚ ਨੱਬੇ ਸੀਟਾਂ ਨੇ, ਛਿਆਲੀ ਜਿਹਦੇ ਕੋਲ ਆ ਗਿਆ ਸਰਕਾਰ ਬਣਾ ਲੂ। ਤੇ ਨੋਟੀਫਿਕੇਸ਼ਨ ਜਿਹੜੀ ਆ ਪੰਜ ਸਤੰਬਰ ਨੂੰ, ਨੋਮੀਨੇਸ਼ਨ ਬਾਰਾਂ ਸਤੰਬਰ ਨੂੰ, ਜਾਂਚ ਤੇਰਾਂ ਸਤੰਬਰ ਨੂੰ, ਨਾਮ ਵਾਪਸੀ ਸੋਲਾਂ ਸਤੰਬਰ ਨੂੰ, VOTING ਇੱਕ ਅਕਤੂਬਰ ਨੂੰ, ਨਤੀਜੇ ਜਿਹੜੇ ਆਉਣਗੇ ਚਾਰ ਅਕਤੂਬਰ ਨੂੰ। ਇਸ ਕਿਸਮ ਦੀ ਗੱਲ ਹੈ। ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਜਿਹੜੇ ਰਾਜੀਵ ਕੁਮਾਰ ਜੀ ਨੇ, ਜਿਹੜੇ ਕਹਿ ਰਹੇ ਨੇ ਕਿ ਥ੍ਰੀ ਜੈਂਟਲਮੈਨ ਆਰ ਬੈਕ, ਆਪਣੇ ਆਪ ਨੂੰ ਤਿੰਨ ਜਿਹੜੇ ਜੈਂਟਲਮੈਨ ਕਹਿੰਦੇ ਨੇ ਕਿ ਆ ਗਏ, ਅਸੀਂ ਸ਼ਾਂਤੀਪੂਰਵਕ ਚੋਣਾਂ ਕਰਾਉਣੀਆਂ ਨੇ। ਸ਼ੇਰ ਵੀ ਸੁਣਾ ਰਹੇ ਸੀ ਰਾਜੀਵ ਕੁਮਾਰ, लंबी कतारों में छिपी है बदलते सूरत हाल की कहानी, लंबी कतारों में छुपी है बदलते सूरत हाल की कहानी, रोशन उम्मीदें खुद करेंगी गोया अपनी तकदीरें बयानी, जमहूरियत के जश्न में आपकी शिरकत दुनिया देखेगी, नापाक इरादों की सचती कहानी। ਪਤਾ ਨਹੀਂ ਕੀ ਕੀ ਕਹਿ ਗਏ, ਉਹਦੀ ਲੋੜ ਨਹੀਂ ਸੀ। ਸਾਨੂੰ ਤਾਂ ਇਹ ਲੋੜ ਹੈ ਕਿ ਸਾਨੂੰ ਇਹ ਦੱਸੋ ਕਿ ਮਹਾਰਾਸ਼ਟਰ 'ਚ ਚੋਣ ਕਿਉਂ ਨਹੀਂ ਹੋ ਰਹੀ? ਮਹਾਰਾਸ਼ਟਰ ਦੇ ਵਿੱਚ ਹਰਿਆਣਾ ਦੇ ਨਾਲ ਚੋਣ ਹੋਣੀ ਚਾਹੀਦੀ ਸੀ, ਕਿਉਂ ਨਹੀਂ ਹੋ ਰਹੀ? ਕਿਆ ਉਹਨਾਂ ਨੇ ਬਹਾਨੇਬਾਜ਼ੀ ਕੀਤੀ ਹੈ, ਕਮਾਲ ਦੀ ਬਹਾਨੇਬਾਜ਼ੀ ਹੈ ਰਾਜੀਵ ਕੁਮਾਰ ਚੋਣ ਕਮਿਸ਼ਨਰ, ਮੁੱਖ ਚੋਣ ਕਮਿਸ਼ਨਰ ਦੀ। ਕਹਿੰਦੇ ਜੀ ਮੀਂਹ ਪੈਂਦਾ ਹੈ, ਕਹਿੰਦੇ ਜੀ ਫੈਸਟੀਵਲ ਆ ਉੱਥੇ, ਗਣੇਸ਼ ਉਤਸਵ ਹੈ, ਕਹਿੰਦੇ ਜੀ ਉੱਥੇ ਜਿਹੜਾ ਨਰਾਤੇ ਆ ਜਾਣੇ ਨੇ, ਕਹਿੰਦੇ ਜੀ ਨਵਰਾਤਰਿਆਂ ਤੋਂ ਬਾਅਦ ਉੱਥੇ ਜਿਹੜਾ ਹੈ ਹੋਰ ਫੈਸਟੀਵਲ ਆ ਜਾਣੇ ਨੇ, ਦੀਵਾਲੀ ਆ ਜਾਣੀ ਹੈ, ਕੀ ਕਰੀਏ, ਇਸ ਕਰਕੇ ਨਹੀਂ ਅਸੀਂ ਕਹਿੰਦੇ ਜਿਹੜੀ ਹੈ ਚੋਣ ਕਰਾ ਸਕਦੇ। ਇਹ ਕਿਹਾ। ਦੂਜੇ ਪਾਸੇ ਇਹ ਕਿਹਾ ਜੰਮੂ ਕਸ਼ਮੀਰ ਦੇ ਵਿੱਚ ਫੈਸਟੀਵਲ ਹੈ, ਇਹ ਵੀ ਤਾਂ ਇੱਕ ਪਾਸੇ ਆਪਾਂ ਚੋਣਾਂ ਨੂੰ ਵੀ ਤਾਂ ਫੈਸਟੀਵਲ ਲੋਕਤੰਤਰ ਦਾ ਕਹਿੰਦੇ ਆ, ਉਹਨਾਂ ਦੇ ਵਿੱਚ ਇਸ ਕਿਸਮ ਦਾ ਦਮ ਨਹੀਂ ਹੈ ਉਹਨਾਂ ਦੀਆਂ ਗੱਲਾਂ 'ਚ। ਅਸਲ ਦੇ ਵਿੱਚ ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ ਤਾਂ ਜਿਹੜੀ ਹੋ ਰਹੀ ਹੈ, ਲੇਕਿਨ ਝਾਰਖੰਡ ਤੇ ਖਾਸ ਤੌਰ ਤੇ ਮਹਾਰਾਸ਼ਟਰ ਦੇ ਵਿੱਚ ਜਿਸ ਕਿਸਮ ਦਾ ਹਾਰ ਦਾ ਡਰ ਹੈ, ਉਹ ਦੇਖਣ ਵਾਲੀ ਗੱਲ ਹੈ। ਲੋਕ ਸਭਾ ਦੀਆਂ ਚੋਣਾਂ ਨੇ ਜਿਵੇਂ ਸੰਕੇਤ ਕੀਤੇ ਨੇ, ਜਿਵੇਂ ਉੱਥੇ ਅਜੀਤ ਪਵਾਰ ਦਾ ਹਾਲ ਹੋਇਆ ਬੁਰਾ, ਜਿਵੇਂ ਉੱਥੋਂ ਦੇ ਹਾਲਾਤ ਹੁਣ ਸਾਜ਼ਗਾਰ ਨੇ ਕਾਂਗਰਸ ਤੇ ਉਹਦੇ ਸਾਥੀਆਂ ਲਈ, ਊਧਵ ਠਾਕਰੇ ਲਈ, ਸ਼ਰਦ ਪਵਾਰ ਲਈ, ਤੇ ਇਹ ਚਾਹੁੰਦੇ ਨੇ ਭਾਰਤੀ ਜਨਤਾ ਪਾਰਟੀ ਵਾਲੇ ਸਾਨੂੰ ਵਕਤ ਮਿਲੇ ਮੈਨੇਜ ਕਰਨ ਲਈ, ਕੁਝ ਕਿਤੇ ਨਿਕਲ ਨਾ ਜਾਈਏ, ਇਹ ਨਾ ਹੋਵੇ ਕਿ ਪਹਿਲੇ ਸਟੇ ਚਾਰਾਂ ਚੋਂ ਤਿੰਨ ਚਾਰ ਜਿਹੜੇ ਆ ਸੂਬੇ ਨੇ ਉਹ ਹੱਥੋਂ ਨਿਕਲ ਜਾਣ। ਇਹ ਹੈ ਉਹਦੇ ਪਿੱਛੇ। ਵੈਸੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੋਰ ਦੇ ਦਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਕੁੱਲ ਸਤਾਸੀ ਪੁਆਇੰਟ ਨੌ ਲੱਖ ਵੋਟਰ ਨੇ, ਚੁਤਾਲੀ ਲੱਖ ਛਿਆਸੀ ਹਜ਼ਾਰ ਹੈਗੇ ਨੇ ਆਦਮੀ, ਜਿਹੜੇ ਔਰਤਾਂ ਵੋਟਰ ਨੇ ਬਿਆਲੀ ਲੱਖ ਬਾਹਠ ਹਜ਼ਾਰ ਨੇ, ਤੇ ਫਸਟ ਟਾਈਮਰ ਵੀ ਉੱਥੇ ਤਿੰਨ ਲੱਖ ਇਕਹੱਤਰ ਹਜ਼ਾਰ ਨੇ। ਸੋ ਇਹ ਉੱਥੋਂ ਦੇ ਇਹਦੇ ਜੰਮੂ ਕਸ਼ਮੀਰ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਨੇ, ਉਹਦੇ 'ਚ ਉਹਨਾਂ ਨੇ ਕੀਤਾ ਕੀ ਕਿ ਤਿੰਨ ਸੀਟਾਂ ਵਧਾ ਕੇ ਜੰਮੂ ਦੇ ਵਿੱਚ ਹੁਣ ਟੋਟਲ ਨੱਬੇ ਕਰ ਦਿੱਤੀਆਂ ਨੇ। ਵੈਸੇ ਚੌਦਾਂ ਦਾ ਦੇਖ ਲਈਏ ਜੇ, ਚੌਦਾਂ ਦੇ ਵਿੱਚ ਪੀਪਲ ਡੈਮੋਕ੍ਰੈਟਿਕ ਪਾਰਟੀ ਨੂੰ ਅਠਾਈ ਮਿਲੀਆਂ ਸੀ, ਸਤਾਸੀ, ਉਹ ਤਾਂ ਸਤਾਸੀ ਸੀ ਨਾ, ਚੁਤਾਲੀ ਚਾਹੀਦੇ ਸੀ ਸਰਕਾਰ ਬਣਾਉਣ ਲਈ, ਬਾਈ ਪਰਸੈਂਟ ਵੋਟਾਂ ਬਾਈ ਪੁਆਇੰਟ ਛੇ ਸੱਤ ਮਿਲੀਆਂ ਸੀ। ਬੀਜੇਪੀ ਨੂੰ ਉਦੋਂ ਪੱਚੀ ਸੀਟਾਂ ਮਿਲੀਆਂ ਸੀ, ਬਾਈ ਪੁਆਇੰਟ ਨੌਂ ਅੱਠ, ਉਹਦਾ ਵੋਟ ਸ਼ੇਅਰ ਜ਼ਿਆਦਾ ਸੀ, ਸੀਟਾਂ ਘੱਟ ਸੀ। ਨੈਸ਼ਨਲ ਕਾਨਫਰੰਸ ਨੂੰ ਪੰਦਰਾਂ ਮਿਲੀਆਂ ਸੀ, ਕਾਂਗਰਸ ਨੂੰ ਬਾਰਾਂ ਮਿਲਿਆ ਸੀ। ਇਸ ਤਰ੍ਹਾਂ ਦੇ ਹਾਲਾਤ ਉਦੋਂ ਸੀ। ਹਰਿਆਣਾ ਜਿਹੜਾ ਹੈ ਉੱਥੇ ਦੋ ਪੁਆਇੰਟ ਇੱਕ ਕਰੋੜ ਵੋਟਰ ਨੇ, ਇੱਕ ਪੁਆਇੰਟ ਛੇ ਕਰੋੜ ਆਦਮੀ ਨੇ, ਪਚਾਨਵੇਂ ਲੱਖ ਔਰਤਾਂ ਨੇ। ਫਸਟ ਟਾਈਮਰ ਬਹੁਤ ਨੇ ਹਰਿਆਣਾ 'ਚ, ਚਾਰ ਪੁਆਇੰਟ ਬਵੰਜਾ ਲੱਖ ਨੇ। ਤੇ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਹਰਿਆਣਾ ਨੇ ਹੁਣ ਉੱਥੇ ਵੀ, ਹਰਿਆਣਾ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਰਿਹਾ ਨਾਇਬ ਸਿੰਘ ਸੈਣੀ, ਪਰ ਹਾਲਾਤ ਉੱਥੇ ਵੀ ਕੋਈ ਜ਼ਿਆਦਾ ਸਾਜ਼ਗਾਰ ਨਹੀਂ ਹੈ। ਹੁਣ ਤਾਂ ਵਿਨੇਸ਼ ਫੋਗਾਟ ਆ ਗਈ ਅੱਜ, ਜਿਸ ਤਰ੍ਹਾਂ ਦਾ ਸਵਾਗਤ ਹੋਇਆ, ਜਿਸ ਤਰ੍ਹਾਂ ਦੀਪੇਂਦਰ ਹੁੱਡਾ ਨੇ ਜਾ ਕੇ ਏਅਰਪੋਰਟ ਤੇ ਸਵਾਗਤ ਕੀਤਾ, ਜਿਸ ਤਰ੍ਹਾਂ ਦੇ ਹਾਲਾਤ ਉੱਥੇ ਨੇ, ਕਿਸਾਨ ਅੰਦੋਲਨ ਕਰ ਰਹੇ ਨੇ, ਔਰ ਨਾਇਬ ਸਿੰਘ ਸੈਣੀ ਨੇ ਬੜਾ ਫ੍ਰੀ ਬੀਜ ਦੀ ਗੱਲ ਕਰਤੀ, ਬੜੀਆਂ ਰਿਉੜੀਆਂ ਵੰਡੀਆਂ ਨੇ ਕੱਲ੍ਹ ਤੱਕ। ਹੁਣ ਤਾਂ ਚਲੋ ਚੋਣ ਜਾਬਤਾ ਲਾਗੂ ਹੋ ਗਿਆ, ਪਰ ਗੱਲ ਉੱਥੇ ਵੀ ਨਹੀਂ ਬਣਨੀ। ਪਹਿਲਾਂ ਵੀ ਕਿਹੜਾ ਗੱਲ ਬਣੀ ਸੀ, ਨੱਬੇ ਚੋਂ ਇਕਤਾਲੀ ਨੇ ਬੀਜੇਪੀ ਕੋਲ, ਤੇ ਜੇਜੇਪੀ ਦੀਆਂ ਦਸ ਨਾਲ ਸਰਕਾਰ ਬਣਾਈ ਹੈ, ਕਾਂਗਰਸ ਦੇ ਕੋਲ ਉਨੱਤੀ ਨੇ। ਤੇ ਉੱਥੇ ਵੀ ਹੁਣ ਹਰਿਆਣਾ ਦੇ ਵਿੱਚ ਵੀ ਕੋਈ ਇਹ ਨਹੀਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਸਕਦੀ ਹੈ ਜਾਂ ਉਹਦੇ ਚਾਂਸਸ ਨੇ, ਪਰ ਜ਼ਿਆਦਾ ਮਹਾਰਾਸ਼ਟਰ ਵੱਡਾ ਸੂਬਾ ਹੈ, ਦੋ ਸੌ ਅਠਾਸੀ ਕੁੱਲ ਸੀਟਾਂ ਨੇ, ਜਿਹੜਾ ਇੱਕ ਸੌ ਪੰਤਾਲੀ ਲੈ ਜੂ ਉਹ ਸਰਕਾਰ ਬਣਾਊ। ਹੁਣ ਭਾਵੇਂ ਭਾਜਪਾ ਕੋਲ ਇੱਕ ਸੌ ਤਿੰਨ ਨੇ, ਕਾਂਗਰਸ ਕੋਲ ਸੈਂਤੀ ਨੇ, ਪਰ ਜਿਵੇਂ ਲੋਕ ਸਭਾ 'ਚ ਸਪੋਰਟ ਮਿਲੀ ਹੈ ਕਾਂਗਰਸ ਤੇ ਉद्धਵ ਠਾਕਰੇ ਨੂੰ, ਸਪਸ਼ਟ ਨਜ਼ਰ ਆਉਣ ਲੱਗ ਗਿਆ ਤੇ ਜਿਹੜੇ ਵੀ ਇਹਨਾਂ ਨੇ ਸਰਵੇ ਕਰਾਏ ਉਹ 'ਚ ਵੀ ਨਜ਼ਰ ਆਉਂਦਾ ਹੈ ਕਿ ਉੱਥੇ ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਦੀ ਹਾਲਤ ਕੋਈ ਜ਼ਿਆਦਾ ਠੀਕ ਨਹੀਂ ਹੈ। ਇਸ ਕਰਕੇ ਸ਼ਾਇਦ ਇਹ ਟਾਲੀਆਂ ਜਾ ਰਹੀਆਂ ਨੇ। ਕਿੰਨਾ ਕੁ ਚਿਰ ਟਾਲੀਆਂ ਜਾਣਗੀਆਂ, ਇਹ ਵੀ ਤਾਂ ਦੇਖਣ ਵਾਲੀ ਗੱਲ ਹੈ। ਲੇਕਿਨ ਉਹਦੇ 'ਚ ਟਾਈਮ ਮਿਲ ਜੂ, ਕੁਛ ਹੋਰ ਅਨਾਉਂਸਮੈਂਟ ਕਰਨੀਆਂ ਨੇ। ਲਾਡਲੀ ਬਹਿਨਾ ਵਰਗੀ ਜਿਹੜੀ ਮੱਧ ਪ੍ਰਦੇਸ਼ ਵਾਲੀ ਇੱਧਰ ਵੀ ਸਕੀਮ ਜਿਹੜੀ ਆ ਚਲਾਉਣੀ ਹੈ ਸ਼ਾਇਦ। ਇਸ ਕਰਕੇ ਝਾਰਖੰਡ ਜਿਹੜਾ ਇਕਿਆਸੀ ਸੀਟਾਂ ਵਾਲਾ ਸੂਬਾ ਹੈ, ਜਿਹਦੇ 'ਚ ਬਿਆਲੀ ਚਾਹੀਦੇ ਨੇ ਸਰਕਾਰ ਬਣਾਉਣ ਲਈ, ਉੱਥੇ ਜ- ਜਿਹੜਾ ਹੈ ਝਾਰਖੰਡ ਮੁਕਤੀ ਮੋਰਚਾ ਕੋਲ ਛੱਬੀ ਨੇ, ਕਾਂਗਰਸ ਕੋਲ ਅਠਾਰਾਂ ਨੇ, ਇਹਨਾਂ ਇਸ ਅਲਾਇੰਸ ਕੋਲ ਛਿਆਲੀ ਨੇ, ਦੂਜੇ ਪਾਸੇ ਅਠਾਈ ਨੇ, ਭਾਜਪਾ ਕੋਲ ਟੋਟਲ ਬਾਈ ਸੀਟਾਂ ਨੇ। ਉੱਥੇ ਵੀ ਭਾਜਪਾ ਦਾ ਹਾਲ ਕੋਈ ਜ਼ਿਆਦਾ ਵਧੀਆ ਨਹੀਂ ਹੈ। ਸੋ ਹੁਣ ਇਹ ਸਾਰੇ ਹਾਲਾਤ 'ਚ ਮੈਂ ਤੁਹਾਨੂੰ ਦੱਸਿਆ, ਜੰਮੂ ਕਸ਼ਮੀਰ ਨੇ ਤਾਂ ਤੀਹ ਸਤੰਬਰ ਸ- ਕੋਰਟ ਨੇ ਕਹਿ ਕੇ ਸੁਪਰੀਮ ਕੋਰਟ ਨੇ ਕਰਾਤੀਆਂ, ਹਰਿਆਣਾ 'ਚ ਤਿੰਨ ਨਵੰਬਰ ਨੂੰ ਖਤਮ ਹੋ ਰਿਹਾ ਹੈ, ਮਹਾਰਾਸ਼ਟਰ ਛੱਬੀ ਨਵੰਬਰ ਨੂੰ, ਝਾਰਖੰਡ ਪੰਜ ਜਨਵਰੀ ਨੂੰ। ਚਲੋ ਝਾਰਖੰਡ ਦਾ ਹਾਲੇ ਫਿਰ ਵੀ ਟਾਈਮ ਪਿਆ ਹੈ, ਲੇਕਿਨ ਮਹਾਰਾਸ਼ਟਰ ਦਾ ਟਾਈਮ ਖਤਮ ਹੈ, ਮਹਾਰਾਸ਼ਟਰ ਦਾ ਹੋ ਜਾਣਾ ਚਾਹੀਦਾ ਸੀ। ਇਹੀ ਰੌਲਾ ਹੈ ਜਿਹੜੀ ਮੈਂ ਗੱਲ ਸ਼ੁਰੂ ਚ ਕਹੀ ਸੀ ਕਿ ਮਹਾਰਾਸ਼ਟਰ ਦੇ ਵਿੱਚ ਇਹ ਨਹੀਂ ਇੰਨੀ ਜਲਦੀ ਹਾਰਨਾ ਚਾਹੁੰਦੇ। ਉੱਥੇ ਉਹਨਾਂ ਨੇ ਟਾਈਮ ਮੰਗਿਆ ਕਿ ਅਸੀਂ ਇਸ ਨੂੰ ਮਹਾਰਾਸ਼ਟਰ ਨੂੰ ਸਾਨੂੰ ਥੋੜਾ ਟਾਈਮ ਵੀ ਮਿਲੂ, ਹਰਿਆਣੇ ਤੋਂ ਵਿਹਲੇ ਹੋ ਜਾਣਗੇ ਸਾਡੇ ਜਿਹੜੇ ਵੱਡੇ ਲੀਡਰ ਅਮਿਤ ਸ਼ਾਹ ਵਰਗੇ ਪਹਿਲੀ ਕਤਾਰ ਦੇ ਲੀਡਰ, ਫਿਰ ਉੱਥੇ ਜਾ ਕੇ ਅਸੀਂ ਮੈਨੇਜ ਕਰਾਂਗੇ। ਇਸ ਕਿਸਮ ਦੀ ਉਹਨਾਂ ਦੀ ਸੋਚ ਹੈ। ਲੇਕਿਨ ਗੱਲ ਤਾਂ ਸ- ਜਿਹੜੀ ਚੋਣ ਕਮਿਸ਼ਨ ਤੇ ਵੀ ਹੁੰਦੀ ਹੈ, ਉਹੀ ਕੁਝ ਕਰਦਾ ਹੈ ਜੋ ਸਰਕਾਰ ਕਰਦੀ ਹੈ। ਵੈਸੇ ਮੈਂ ਇੱਕ ਸ਼ੇਰ ਨਾਲ ਇਹ ਗੱਲ ਖਤਮ ਕਰਦਾ, ਮਤਲਬ ਤੁਸੀਂ ਸਮਝ ਹੀ ਜਾਓਗੇ। लश्कर भी तुम्हारा है, सरदार भी तुम्हारा है, तुम झूठ को सच लिख दो, अखबार भी तुम्हारा है। इस दौर के फरियादी जाएं तो जाएं कहाँ, कानून भी तुम्हारा है, दरबार भी तुम्हारा है। ਜੋ ਮਰਜ਼ੀ ਕਰ ਲਓ, ਜੋ ਹਾਕਮ ਕਹਿਣਗੇ ਚੋਣ ਕਮਿਸ਼ਨ ਉਵੇਂ ਕਰੂਗਾ। ਭਾਵੇਂ ਕਿ ਕਹਿੰਦੇ ਆ ਕਿ ਆਟੋਨੋਮਸ ਹੈ, ਪਰ ਵਾਸਤਵ ਦੇ ਵਿੱਚ, ਰਿਐਲਿਟੀ ਦੇ ਵਿੱਚ ਉਹ ਸਰਕਾਰ ਦੀ ਹੀ ਗੱਲ ਮੰਨਦਾ ਹੈ। ਬਿਲਕੁਲ ਉਸ ਤਰ੍ਹਾਂ ਦੀਆਂ ਥੋਥੀਆਂ ਦਲੀਲਾਂ ਜਿਵੇਂ ਰਾਹੁਲ ਗਾਂਧੀ ਬਾਰੇ ਦਿੱਤੀ ਸੀ ਕਿ ਪੰਜਵੀਂ ਕਤਾਰ 'ਚ ਇਸ ਕਰਕੇ ਬਿਠਾਇਆ ਹੈ ਕਿਉਂਕਿ ਅੱਗੇ ਓਲੰਪਿਕ ਖਿਡਾਰੀ ਬੁਲਾਉਣ ਬਿਠਾਉਣੇ ਸੀ। ਲੇਕਿਨ ਜਦੋਂ ਕਾਂਗਰਸ ਨੇ ਇਹ ਕਿਹਾ ਕਿ ਜੀ ਪਹਿਲੀ ਰੌ 'ਚ ਰਾਜਨਾਥ ਸਿੰਘ ਬੈਠਾ, ਅਮਿਤ ਸ਼ਾਹ ਬੈਠਾ, ਜੇਪੀ ਨੱਡਾ ਬੈਠਾ, ਨਿਰਮਲਾ ਸੀਤਾਰਮਨ ਬੈਠੀ ਹੈ, ਰਾਹੁਲ ਗਾਂਧੀ ਕਿਉਂ ਨਹੀਂ? ਮਤਲਬ ਉਹ ਤਾਂ ਵਿਰੋਧੀ ਧਿਰ ਦਾ ਨੇਤਾ, ਜੇ ਤੁਸੀਂ ਬੈਠ ਸਕਦੇ ਹੋ, ਉਹ ਕਿਉਂ ਨਹੀਂ ਬੈਠ ਸਕਦੇ? ਕੋਈ ਜਵਾਬ ਨਹੀਂ ਸੀ। ਇਹਦਾ ਵੀ ਉਹਨਾਂ ਕੋਲ ਕੋਈ ਜਵਾਬ ਨਹੀਂ ਕਿ ਮਹਾਰਾਸ਼ਟਰ ਦੀ ਚੋਣ ਕਿਉਂ ਅੱਗੇ ਕੀਤੀ ਹੈ। ਅੱਜ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।